ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਮੁਕਤਸਰ ਸਾਹਿਬ ਵਿਖੇ ਘੋੜੀਆਂ ਦੇ ਮੇਲੇ ਦੇ ਵਿੱਚ ਤੇ ਤੁਸੀਂ ਪਹਿਲਾਂ ਵੀ ਬਹੁਤ ਵੀਡੀਓ ਦੇਖ ਚੁੱਕੇ ਹੋ, ਵੱਖ-ਵੱਖ ਤਰ੍ਹਾਂ ਦੀਆਂ ਘੋੜੀਆਂ ਤੁਹਾਨੂੰ ਦਿਖਾਈਆਂ, ਵਛੇਰੇ ਦਿਖਾਇਆ, ਟੌਪ ਦੇ ਜਾਨਵਰ ਤੁਸੀਂ ਹੁਣ ਤੱਕ ਦੇਖ ਚੁੱਕੇ ਹੋ। ਤੇ ਆਹ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਹੋ ਨੁਕਰੀ ਵਛੇਰੀ, ਬਹੁਤ ਹੀ ਸੋਹਣੀ ਟੌਪ ਕੁਆਲਿਟੀ ਦੇ ਵਿੱਚ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਇਹਦੇ ਬਾਰੇ ਪੁੱਛਾਂਗੇ ਕੀ ਡਿਟੇਲ ਆ, ਕਿਹੜੇ ਘੋੜੇ ਦੀ ਹੈਗੀ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਮੇਰਾ ਪ੍ਰਨਾਮ ਸਿੰਘ ਹੈ ਤੇ ਪਿੰਡ ਆਪਣਾ ਮਹਾਂਬੱਧਰ ਹੈ ਜੀ।
ਮਹਾਂਬੱਧਰ, ਠੀਕ ਆ, ਨੇੜੇ ਹੋ ਫਿਰ ਤਾਂ ਹਨਾ। ਤੇ ਕਿੰਨੇ ਸਮੇਂ ਤੋਂ ਬਾਈ ਘੋੜੀਆਂ ਦਾ ਸ਼ੌਂਕ ਕਰ ਰਹੇ ਹੋ?
ਪਹਿਲਾਂ ਮੇਰੇ ਦਾਦੇ ਨੇ ਰੱਖਦੇ ਸੀਗੇ ਜੀ, ਹੁਣ ਫਿਰ ਡੈਡੀ ਵਰਗੇ, ਹੁਣ ਸਾਨੂੰ ਪੈ ਗਿਆ, ਲਗਭਗ 30 ਸਾਲ ਹੋ ਗਏ।
30 ਸਾਲ ਹੋ ਗਏ ਆ ਜੀ। ਕਿਵੇਂ ਦਾ ਕੰਮ ਹੈਗਾ ਬਈ, ਵਧੀਆ ਸ਼ੌਂਕ ਦੇ ਤੌਰ ਤੇ ਜਾਂ ਬਿਜ਼ਨਸ ਵੀ ਹੈਗਾ ਇਹ?
ਦੋਵੇਂ ਕੁਛ ਹੀ ਹੈ ਵੀਰੇ ਯਾਰ, ਸ਼ੌਂਕ ਨਾਲ ਹੀ ਰੱਖਣੀਆਂ ਪੈਂਦੀਆਂ ਗੀਆਂ, ਇਕੱਲਾ ਬਿਜ਼ਨਸ ਤਾਂ ਹੁੰਦਾ ਨਹੀਂ ਫਿਰ। ਜਾਨਵਰ ਦੀ ਕੇਅਰ ਵੀ ਕਰਨੀ ਪੈਂਦੀ ਹੈ, ਫੇਰ ਹੀ ਜਾਨਵਰ ਪਲਦਾ ਹੈਗਾ।
ਕਿੰਨੇ ਟੋਟਲ ਜਾਨਵਰ ਘਰੇ ਆਪਣੇ ਹੁਣ?
ਘਰੇ ਵੀਰੇ ਦੋ ਆਪਣੇ ਕੋਲ ਘਰੇ ਖੜੇ ਹੈਗੇ ਤੇ ਇੱਕ ਲੈ ਕੇ ਆਂਦੀ ਹੈ ਵਛੇਰੀ।
ਠੀਕ ਹੈ ਜੀ। ਇਹਦਾ ਦੱਸੋਗੇ ਕੀ ਨਾਮ ਆ, ਕੀ ਡਿਟੇਲ, ਉਮਰ, ਹਾਈਟ ਸਾਰਾ ਹਨਾ?
ਹਾਂਜੀ, ਇਹਦੀ ਉਮਰ ਤਾਂ ਹੈਗੀ 15 ਮਹੀਨੇ ਤੇ ਭਾਗਸਰ ਵਾਲੇ ਘੋੜੇ ਦੀ ਹੈ, ਰਾਜਵੀਰ ਦੀ।
ਅੱਛਾ ਜੀ।
ਹਾਂਜੀ, ਘੋੜੇ ਦਾ ਨਾਮ ਹੈਗਾ ਸੁਲਤਾਨ।
ਠੀਕ ਹੈ ਬਈ।
15 ਮਹੀਨੇ ਤੁਹਾਨੂੰ ਦੱਸਿਆ ਸੀ ਤੇ 15 ਮਹੀਨੇ ਦੀ, ਕੱਦ ਦਾ ਮਿਣਿਆ ਨਹੀਂ, ਹਜੇ ਬੱਚੀ ਹੈਗੀ।
ਹਾਂਜੀ। ਅੱਛਾ ਜੀ, ਇਹ ਬਈ ਹੁਣ ਸ਼ੋਅ ਲਈ ਲੈ ਕੇ ਆਏ ਹੋ ਕਿ ਸੇਲ ਵੀ ਕਰਦੇ ਹੋ?
ਵੀਰੇ, ਸੇਲ ਵੀ ਕਰਨੀ।
ਕੀ ਡਿਮਾਂਡ ਡਮੂੰਡ ਰੱਖੀ ਇਹਦੀ?
ਇਹਦੀ ਵੀਰੇ 5 ਲੱਖ ਰੱਖੀ ਵੀਰੇ।
ਲੱਗਿਆ ਕੁਛ ਹੁਣ ਤੱਕ?
ਨਹੀਂ ਵੀਰੇ, ਹਜੇ ਤੱਕ ਤਾਂ ਨਹੀਂ ਲੱਗਿਆ।
ਅੱਛਾ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਬਾਈ ਨੇ ਦੱਸਿਆ ਭਾਗਸਰ ਵਾਲੇ ਘੋੜੇ ਦੀ ਧੀ ਆ। ਤੇ ਬਾਈ ਮਾਂ ਵਾਲੇ ਪਾਸਿਓਂ?
ਮਾਂ ਵਾਲੇ ਪਾਸੇ ਵੀਰੇ ਆਪਣੀ ਆ, ਇਹ ਮਾਂ ਸੀਗੀ ਬੋਹਰ ਵਾਲੀ ਲਾਈਨ ਚ ਸੀਗੀ ਮਾਂ ਇਹਦੀ, ਤੇ ਮਾਂ ਦਾ ਕੱਦ ਸੀਗਾ 63 ਇੰਚ।
ਘਰ ਦੀ ਜੰਮ ਪਲੀ ਆਪਣੀ?
ਹਾਂਜੀ, ਹਾਂਜੀ ਵੀਰੇ।
ਠੀਕ ਹੈ ਜੀ। ਲਓ ਵੀ ਦੋਸਤੋ, ਜੇ ਕਿਸੇ ਨੇ ਸ਼ੌਂਕ ਕਰਨਾ ਹੈਗਾ ਨੁਕਰੀ ਵਛੇਰੀ ਦਾ, ਬਾਈ ਨੇ ਦੱਸਿਆ ਹੈਗਾ ਹਨਾ, ਭਾਗਸਰ ਵਾਲੇ ਘੋੜੇ ਦੀ ਧੀ ਆ ਤੇ ਬਹੁਤ ਸੋਹਣੀ ਆ ਕੁਆਲਿਟੀ ਦੇ ਵਿੱਚ ਵੀ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਥੇ ਮੇਲੇ ਦੇ ਵਿੱਚ ਆਏ ਆ। ਬਾਈ ਕਿੰਨੇ ਦਿਨ ਰਹੋਗੇ ਹਜੇ?
ਵੀਰੇ ਬਸ ਕੱਲ ਦਾ ਦਿਨ ਤੱਕ ਆ।
ਕੱਲ ਦਾ ਦਿਨ ਹੈਗੇ ਹੋ। ਤੇ ਆਪਣਾ ਨੰਬਰ ਵੀ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ 9417260180।
60180।
ਹਾਂਜੀ।
ਹਾਂਜੀ। ਅੰਕਲ ਜੀ, ਆਪਣਾ ਨਾਮ ਦੱਸਿਓ ਜੀ, ਤੁਹਾਡਾ ਕੀ ਨਾਮ ਹੈ?
ਸਿੰਘ ਆ ਜੀ।
ਬੂਟਾ ਸਿੰਘ ਜੀ। ਮਾਈਕ ਇੱਧਰ ਲਾ ਦਿਓ ਨਾ।
ਆਹ ਕਰੋ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ ਜਦੋਂ ਬੱਚਿਆਂ ਨੂੰ ਇਹ ਸ਼ੌਂਕ ਪਿਆ ਹਨਾ, ਬੱਚੇ ਨਾਲ ਤੁਹਾਡੇ ਖੜੇ ਆ, ਸਾਰਾ ਦੇਖਦੇ ਆ ਕੰਮ ਕਾਰ, ਕਿੰਨਾ ਕੁ ਆਪਾਂ ਨੂੰ ਚਾਅ ਹੁੰਦਾ ਜੀ?
ਹਾਂਜੀ। ਸ਼ੌਕ ਬਹੁਤ ਸੀ ਜੀ ਤੇ ਮੇਰੇ ਮੁੰਡੇ ਦੀ ਮੌਤ ਹੋ ਗਈ ਯਾਰ ਇਹਦੀ।
ਅੱਛਾ ਜੀ।
ਹਾਂਜੀ।
ਕੀ ਗੱਲ ਬਣ ਗਈ ਸੀ ਜੀ?
ਉਹ ਬਿਮਾਰੀ ਕਾਰਨ ਹੀ ਹੋ ਗਈ ਕੋਈ।
ਠੀਕ ਹੈ। ਤੇ ਇਹ ਘੋੜੀਆਂ ਨਾਲ ਫਿਰ ਇਹ ਲਗਾਅ ਕਿਵੇਂ ਹੋਇਆ, ਕਿੰਨੇ ਸਾਲਾਂ ਤੋਂ ਕਰ ਰਹੇ ਹੋ ਕੰਮ?
ਸਾਨੂੰ ਜੀ 30 ਸਾਲ ਹੋ ਗਏ ਜੀ।
30 ਸਾਲ ਹੋ ਗਏ ਜੀ।
ਨਾਲ ਮੇਰੇ ਕੁਲਦੀਪ ਦਾ ਗਰੇਵਾਲ।
ਹਾਂਜੀ।
ਖੇਤੀ ਨਾਲ ਸਹਾਇਕ ਧੰਦਾ ਬਹੁਤ ਵਧੀਆ ਜੀ, ਇੱਕ ਤਾਂ ਬੱਚੇ ਨਸ਼ਿਆਂ ਤੋਂ ਬਚੇ ਆ। ਬਾਕੀ ਚਾਰ ਪੈਸੇ ਪ੍ਰਾਪਤ ਵੀ ਹੈ।
ਠੀਕ ਹੈ ਜੀ।
ਦਾਣਾ ਪੱਠਾ ਘਰ ਦਾ, ਚਲੋ ਜਾਨਵਰ ਘਰੇ ਪਾਲਿਆ ਜਾਂਦਾ ਜੀ।
ਹਾਂਜੀ।
ਤੇ ਬਹੁਤ ਵਧੀਆ ਧੰਦਾ ਸੀ ਤਾਂ ਨੇ ਸਗੋਂ ਬੱਚਿਆਂ ਨੂੰ ਇਹ ਕਰਨਾ ਚਾਹੀਦਾ।
ਜ਼ਿਆਦਾ ਆਪਣਾ ਨੁਕਰਿਆਂ ਤੇ ਹੀ ਕੰਮ ਕਿ?
ਹਾਂਜੀ, ਹਾਂਜੀ।
ਨੁਕਰਿਆਂ ਦਾ ਹੀ ਸ਼ੌਂਕ ਹੈ ਨਾ।
ਤੇ ਬਾਹਰ ਵੀ ਜਾ ਕੇ ਕੰਮ ਕਰਨਾ ਤੇ ਆਪਦੇ ਘਰੇ ਹੀ ਕੀਤਾ ਜਾਵੇ ਇਹੀ। ਨੁਕਰੇ ਦਾ ਟ੍ਰੈਂਡ ਬਹੁਤ ਵਧੀਆ।
ਮੇਲਾ ਕਿਵੇਂ ਹੈ ਜੀ ਐਤਕੀ, ਜੇ ਆਪਾਂ ਮੇਲੇ ਦੀ ਗੱਲ ਕਰੀਏ?
ਬਹੁਤ ਵਧੀਆ ਜੀ।
ਤੇਜ਼ੀ ਆ ਕਿ ਮੰਦਾ ਜੀ?
ਨਹੀਂ, ਠੀਕ ਆ ਜੀ, ਨਾ ਹੀ ਬਾਹਲਾ ਮੰਦਾ, ਨਾ ਹੀ ਤੇਜ਼ ਆ ਜੀ।
ਜ਼ਿਆਦਾ ਸੌਦੇ ਕਿਹੜੇ ਦਿਨ ਹੁੰਦੇ ਆ, ਜਿਵੇਂ ਲਾਸਟ ਵਾਲੇ ਦਿਨਾਂ ਦੀ ਹੁੰਦੇ?
ਹਾਂਜੀ, ਹਾਂਜੀ, ਲਾਸਟ ਹੁੰਦੀ ਜੀ।
ਠੀਕ ਹੈ ਜੀ।
ਅੱਜ ਹੋਣਗੇ ਜੀ, ਕੱਲ੍ਹ ਨੂੰ ਹੋਣਗੇ।
ਹਾਂ।
ਕੱਲ੍ਹ ਵੀ ਹੋਈ ਜਾਂਦੇ, ਬੱਚੇ ਬੁੱਚੇ ਵਿਕੀ ਜਾਂਦੇ ਹੁੰਦੇ ਜੀ।
ਠੀਕ ਹੈ ਜੀ। ਜ਼ਿਆਦੇ ਜਿਵੇਂ ਆਪਾਂ ਦੇਖਿਆ ਅੱਗੇ ਇੱਥੇ ਨੁਕਰਾ ਆਉਂਦਾ ਹੁੰਦਾ ਸੀ ਹਨਾ, ਨੁਕਰੇ। ਹੁਣ ਮਾਰਵਾੜੀ ਦਾ ਵੀ ਲੋਕਾਂ ਨੂੰ ਕਾਫੀ ਸ਼ੌਂਕ ਹੋ ਗਿਆ।
ਸ਼ੌਂਕ ਬਹੁਤ।
ਮਾਰਵਾੜੀ ਬਹੁਤ ਜਾਨਵਰ ਆਏ ਆ ਹਨਾ, ਆਪਾਂ ਦੇਖਿਆ ਹੈਗਾ।
ਮਾਰਵਾੜੀ ਦਾ ਵੀ ਜ਼ਿਆਦਾ ਹੈ ਜੀ। ਨੁਕਰੇ ਦਾ ਵੀ ਹੈ।
ਠੀਕ ਹੈ ਜੀ। ਇਹ ਫਿਰ ਵਛੇਰੀ ਕਿੱਥੋਂ ਤੱਕ ਛੱਡ ਦਿਓਗੇ ਜੀ, ਆਪਣਾ ਰੇਟ ਜਿਵੇਂ ਤੁਸੀਂ ਮੰਗਿਆ ਹੈਗਾ?
4.5 ਤੋਂ ਘੱਟ ਨਹੀਂ ਛੱਡਣੀ।
4.5 ਤੋਂ ਘੱਟ ਨਹੀਂ। ਠੀਕ ਹੈ ਜੀ। ਸੋ ਦੋਸਤੋ, ਜਿਹੜੇ ਭਰਾਵਾਂ ਨੇ ਨੁਕਰੇ ਦਾ ਸ਼ੌਂਕ ਕਰਨਾ ਬਈ, ਵਛੇਰੀ ਬਹੁਤ ਚੰਗੀ ਹੈ। ਅੰਕਲ ਹੋਰਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜਿਹੜੀ ਪੂਰੀ ਗੱਲਬਾਤ ਆ ਕਰ ਸਕਦੇ ਹੋ। ਮੁਕਤਸਰ ਸਾਹਿਬ ਵਿਖੇ ਘੋੜੀਆਂ ਦੇ ਮੇਲੇ ਦੇ ਵਿੱਚ ਇਹਨਾਂ ਦਾ ਇੱਥੇ ਜਿਹੜਾ ਸਟੋਰੀ ਲੱਗੀ ਹੋਈ ਹੈ ਹਨਾ। ਤੇ ਇਹ ਕਿੱਥੇ ਜੇ, ਆਪਣਾ ਐਡਰੈਸ ਦੱਸ ਦਿਓ, ਕਿਹੜੇ ਰੋਡ ਤੇ ਹੈ ਇਹ ਜੀ?
ਇਹ ਕਬਰ ਵਾਲੇ ਤੋਂ ਲਾਸਟ ਜਿਹੜੀ ਸੜਕ।
ਕਬਰ ਵਾਲੇ ਤੋਂ ਬਾਈ ਜਦੋਂ ਆਪਾਂ ਜਾਂਦੇ ਆ ਤੇ ਇੱਧਰ ਖੱਬੇ ਹੱਥ ਮੁੜ ਕੇ ਸਾਹਮਣੇ ਬਰੂਦ ਘੋੜਾ ਖੜਾ ਇਹਨਾਂ ਦੇ ਹਨਾ, ਤੇ ਆਪਣੇ ਰਾਜਵੀਰ ਬਾਈ ਦਾ ਟੈਂਟ ਆ ਹਨਾ, ਉਹਦੇ ਨਾਲ ਇਹਨਾਂ ਦਾ ਜਿਹੜਾ ਵਛੇਰੀ ਇੱਥੇ ਖੜੀ ਆ, ਤੁਸੀਂ ਆ ਕੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।